ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਅਸੀਂ ਪਿੰਡ ਪਿਪਲੀ, ਜ਼ਿਲ੍ਹਾ ਫਰੀਦਕੋਟ, ਬਾਈ ਗੁਰਪ੍ਰੀਤ ਸਿੰਘ ਦੇ ਖੇਤ ਆਏ ਸੀਗੇ। ਇਹਨਾਂ ਨੇ ਆਪਣੀ ਚਾਂਦ ਹਾਈਬ੍ਰਿਡ ਸੀਡ ਕੰਪਨੀ ਦੀ ਸੀ ਕੇ ਸੰਤਾਲੀ ਹਾਈਬ੍ਰਿਡ ਵੈਰਾਈਟੀ ਲਾਈ ਹੈ। ਇਹਨਾਂ ਨੇ ਕੋਲੇ ਲੱਗੇ ਆ ਜੀ ਪੰਜ ਛੇ ਕਿੱਲੇ ਲੱਗੇ ਆ। ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਆ ਆਪਾਂ ਵੀ ਇਹਨਾਂ ਨੂੰ ਵੈਰਾਈਟੀ ਕਿਵੇਂ ਲੱਗੀ ਤੇ ਦੂਜੀਆਂ ਵੈਰਾਈਟੀਆਂ ਨਾਲੋਂ ਖਰਚਾ ਕੋਈ ਕਿਵੇਂ ਆਇਆ ਵੱਧ ਘੱਟ, ਤੇ ਖਾਦ ਕਿੰਨੀ ਪਾਈ ਆ ਤੇ ਪਾਣੀ ਤੇ ਜ਼ਮੀਨ ਕਿਵੇਂ ਆ ਇਹਨਾਂ ਦੀ। ਗੱਲਬਾਤ ਕਰਦੇ ਆ ਕਿਸਾਨ ਵੀਰ ਨਾਲ, ਗੁਰਪ੍ਰੀਤ ਸਿੰਘ ਨਾਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਾਈ ਜੀ, ਆਪਣਾ ਨਾਂ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ, ਪਿੰਡ ਪਿਪਲੀ ਜੀ, ਜ਼ਿਲ੍ਹਾ ਫਰੀਦਕੋਟ ਜੀ।
ਠੀਕ ਹੈ ਜੀ। ਪਿੰਡ ਜੀ? ਮੋਬਾਈਲ ਨੰਬਰ ਜੀ ਆਪਣਾ?
ਅਠਾਨਵੇਂ ਸੱਤ ਸੌ ਤਿਰਾਸੀ ਜੀ ਇਕਿਆਲੀ ਨੌ ਸੌ ਚੌਦਾਂ।
ਠੀਕ ਹੈ ਬਾਈ ਜੀ। ਇਹ ਵੈਰਾਈਟੀ ਤੁਸੀਂ ਪਹਿਲੀ ਵਾਰ ਲਾਈ ਜੀ ਸੀ ਕੇ ਸੰਤਾਲੀ?
ਹਾਂਜੀ, ਮੈਂ ਪਹਿਲੀ ਵਾਰ ਲਾਈ ਆ ਜੀ ਇਹ ਵੈਰਾਈਟੀ ਸੀ ਕੇ ਸੰਤਾਲੀ ਚਾਂਦ ਸੀਡ ਵਾਲਿਆਂ ਦੀ।
ਠੀਕ ਹੈ ਜੀ। ਹਾਂਜੀ।
ਅਤੇ ਮੈਨੂੰ ਲੱਗਦਾ ਹੈ ਕਿ ਚੰਗਾ ਰਿਸਪੌਂਸ ਇਹਦਾ ਮਿਲਿਆ ਜੀ ਮੈਨੂੰ, ਯਾਨੀ ਕਿ ਚੰਗੀ ਵੈਰਾਈਟੀ ਲੱਗ ਰਹੀ ਹੈ ਜੀ।
ਠੀਕ ਹੈ ਜੀ।
ਜ਼ਮੀਨ ਦੇ ਹਿਸਾਬ ਨਾਲ ਅਤੇ ਜਿਸ ਤਰ੍ਹਾਂ ਇਹ ਝੋਨਾ ਖੜ੍ਹਾ ਜੀ, ਅਤੇ ਮੈਨੂੰ ਉਮੀਦ ਆ ਕਿ ਚੰਗਾ ਝਾੜ ਆਊਗਾ ਜੀ।
ਹਾਂਜੀ।
ਜੇ ਚੰਗਾ ਝਾੜ ਆਇਆ, ਅਗਾਂਹ ਤੋਂ ਵੱਧ ਤੋਂ ਵੱਧ ਇਹਦੀ ਮੈਂ ਲਵਾਈ ਝੋਨੇ ਦੀ ਕਰਾਊਂਗਾ ਜੀ ਇਸ ਦੀ ਸੀ ਕੇ ਸੰਤਾਲੀ ਦੀ।
ਇਹਦਾ ਖਰਚਾ ਕਿੰਨਾ ਕੁ ਆ ਗਿਆ ਜੀ ਬਾਈ ਜੀ ਇਹ 'ਤੇ ਵੈਰਾਈਟੀ 'ਤੇ?
ਖਰਚਾ ਕੋਈ ਜ਼ਿਆਦਾ ਨਹੀਂ ਜੀ, ਸਪਰੇਅ ਵੀ ਸ਼ੋਰਟ ਦੂਸਰੇ ਨਾਲੋਂ ਘੱਟ ਹੀ ਕਰਨੀ ਪਈ। ਤਿੰਨ ਗੱਟੇ ਮੈਂ ਉਹ ਵੀ ਜ਼ਮੀਨ ਨਰਮ ਕਰਕੇ ਜੀ, ਨਹਿਰੀ ਪਾਣੀ ਦੀ ਘਾਟ ਆ ਅਤੇ ਉਹ ਮੈਂ ਯੂਰੀਆ ਤਿੰਨ ਗੱਟੇ ਪਾਏ।
ਹਾਂਜੀ।
ਨਹੀਂ ਤਾਂ ਜੇ ਭਾਰੀਆਂ ਜ਼ਮੀਨਾਂ 'ਚ ਹੋਵੇ ਤਾਂ ਜੀ ਯੂਰੀਆ ਬਹੁਤ ਘੱਟ ਲੱਗੇ, ਅੱਧੀ ਕੁ ਲੱਗੇ।
ਅੱਛਾ ਬਾਈ ਜੀ।
ਹਾਂਜੀ।
ਹੋਰ ਵੀ ਵੈਰਾਈਟੀਆਂ ਲੱਗੀਆਂ ਜੀ ਆਪਣੇ?
ਹਾਂਜੀ, ਹੋਰ ਵੀ ਲੱਗੀਆਂ ਜੀ, ਅਤੇ ਪਰ ਹੁਣ ਵੇਖੋ ਮੇਰੇ ਹਿਸਾਬ ਨਾਲ ਝੋਨਾ ਜਦੋਂ ਵੱਢਾਂਗੇ ਜੀ ਉਦੋਂ ਪਤਾ ਲੱਗੂਗਾ, ਅਤੇ ਜੇ ਚੰਗਾ ਰਿਹਾ ਤਾਂ ਅਗਾਂਹ ਹੋਰ ਵੀ ਕੋਸ਼ਿਸ਼ ਕਰਾਂਗੇ ਭਰਾਵਾਂ ਨੂੰ, ਕਿਸਾਨ ਭਰਾਵਾਂ ਨੂੰ ਨਾਲ ਲਵਾਈਏ ਅਤੇ ਮੈਂ ਵੀ ਰਕਬਾ ਆਪਦਾ ਵਧਾਊਂਗਾ ਜੀ।
ਠੀਕ ਹੈ ਬਾਈ ਜੀ। ਤੇ ਇੱਧਰ ਬਾਈ ਜੀ ਪਾਣੀ ਆਪਣੇ ਕਿਹੋ ਜਿਹਾ ਜੀ?
ਪਾਣੀ ਨਰਮ ਆ ਜੀ ਸਾਡੇ, ਜਿਹੜੇ ਧਰਤੀ ਹੇਠਲੇ ਪਾਣੀ ਨਰਮ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਕੋਈ ਕੱਸੀ ਦਾ ਪਾਣੀ ਵੀ ਲਾਇਆ ਤੁਸੀਂ?
ਕੱਸੀ ਦਾ ਨਾਮ ਮਾਤਰ ਹੀ ਆ ਜੀ, ਇੱਧਰ ਘੱਟ ਆਉਂਦਾ ਜੀ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਆਪਣੇ ਹੋਰ ਵੀ ਕਿਸੇ ਕਿਸਾਨ ਵੀਰ ਦੇ ਲੱਗਿਆ?
ਹਾਂਜੀ, ਦੋ ਘਰਾਂ ਦੇ ਹੋਰ ਲੱਗਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਉਹਨਾਂ ਨਾਲ ਵੀ ਆਪਾਂ ਮਿਲਾਂਗੇ।
ਹਾਂਜੀ ਹਾਂਜੀ, ਉਹਨਾਂ ਨਾਲ ਹੀ ਮਿਲਾਉਣੇ ਆ ਜੀ ਤੁਹਾਨੂੰ।
ਤੇ ਕਿਸਾਨ ਭਰਾਵਾਂ ਨੂੰ ਕੀ ਕਹਿਣਾ ਚਾਹੋਗੇ ਜੀ ਤੁਸੀਂ?
ਮੈਂ ਤਾਂ ਇਹੀ ਕਹਿੰਦਾ ਜੀ, ਜਿਹੜੀਆਂ ਨਵੀਆਂ ਵੈਰਾਈਟੀਆਂ ਆਉਂਦੀਆਂ ਭਲਾ ਥੋੜ੍ਹੀਆਂ ਲਾਓ, ਲਾ ਕੇ ਜ਼ਰੂਰ ਵੇਖੋ ਜੀ, ਨਵੀਆਂ ਵੈਰਾਈਟੀਆਂ ਚੰਗੀਆਂ ਆ ਰਹੀਆਂ ਜੀ।
ਜਿਵੇਂ ਖੇਤ 'ਚ ਖੜਾ ਬਾਈ ਜੀ, ਕਈ ਆਪਾਂ ਵੇਖੀਆਂ ਵੈਰਾਈਟੀਆਂ ਡਿੱਗ ਪਈਆਂ, ਇਹ ਪ੍ਰੋਪਰ ਸਾਰਾ ਸਹੀ ਖੜਾ ਖੇਤ ਹਜੇ ਹਨਾ?
ਹਾਂਜੀ। ਹਾਂਜੀ, ਜਿਵੇਂ ਕੱਲ੍ਹ ਪਰਸੋਂ ਹੀ ਇਹ ਆਪਣਾ ਹਨੇਰੀ ਆਈ ਆ ਜੀ, ਮੈਨੂੰ ਉਮੀਦ ਨਹੀਂ ਸੀ, ਮੈਂ ਤਾਂ ਆਖਿਆ ਡਿੱਗ ਪਊ, ਪਰ ਨਹੀਂ ਡਿੱਗਾ ਨਹੀਂ ਜੀ, ਐਵੇਂ ਹੁਣ ਤੁਹਾਡੇ ਸਾਹਮਣੇ ਆ ਫਸਲ ਖੜ੍ਹੀ।
ਸਾਰਾ ਵਧੀਆ ਖੜਿਆ ਤੇ ਰੰਗ ਵੀ ਗੋਲਡਨ ਆ ਜੀ ਜਮਾਂ ਹਨਾ।
ਹਾਂਜੀ। ਹਾਂਜੀ, ਰੰਗ ਵੀ ਗੋਲਡਨ ਆ। ਹਾਂਜੀ।
ਤੇ ਤੁਸੀਂ ਇਸ ਵੈਰਾਈਟੀ ਤੋਂ ਹੁਣ ਖੁਸ਼ ਹੋ?
ਹਾਂਜੀ, ਫਿਲਹਾਲ ਤਾਂ ਖੁਸ਼ ਹਾਂ ਜੀ, ਬਾਕੀ ਹੁਣ ਝਾੜ 'ਤੇ ਵੀ ਉਮੀਦ ਆ ਵੀ ਚੰਗਾ ਹੀ ਰਹੂ। ਪਰਮਾ
ਝਾੜ ਦੀ ਵੀ ਸਾਨੂੰ ਰਿਪੋਰਟ ਦਿਓ, ਕਿੰਨਾ ਝਾੜ ਆਇਆ।
ਝਾੜ ਦੀ ਜ਼ਰੂਰ ਦੇਵਾਂਗੇ ਜੀ।
ਤੇ ਇਹ ਸੀ ਇਹ ਸੀ ਆਪਣੇ ਨਾਲ ਗੁਰਪ੍ਰੀਤ ਵੀਰ ਜੀ, ਪਿਪਲੀ ਪਿੰਡ ਤੋਂ, ਜ਼ਿਲ੍ਹਾ ਫਰੀਦਕੋਟ। ਇਹਨਾਂ ਨੇ ਦੱਸਿਆ ਵੀ ਸਾਨੂੰ ਝਾੜ ਆਇਆ, ਉਦੋਂ ਵੀ ਤੁਹਾਨੂੰ ਰਿਪੋਰਟ ਦੇਵਾਂਗੇ ਤੇ ਫਿਲਹਾਲ ਇਹ ਵੈਰਾਈਟੀ ਤੋਂ ਖੁਸ਼ ਆ। ਇਹਨਾਂ ਨੇ ਇੱਕ ਦੋ ਘਰਾਂ ਦੇ ਹੋਰ ਵੀ ਲਵਾਈ ਆ। ਇਹ ਕਹਿੰਦੇ ਵੀ ਜਿਵੇਂ ਹਨੇਰੀ ਮੀਂਹ ਆਇਆ, ਦੂਜੀਆਂ ਵੈਰਾਈਟੀਆਂ ਡਿੱਗ ਪਈਆਂ ਹੋਰ ਆਸੇ-ਪਾਸੇ ਪਿੰਡਾਂ 'ਚ, ਇਹ ਵੈਰਾਈਟੀ ਵਧੀਆ ਖੜ੍ਹੀ ਹੈ ਖੇਤ 'ਚ। ਸੋ ਜਿੰਨੇ ਵੀ ਕਿਸਾਨ ਵੀਰ ਵੀਡੀਓ ਦੇਖ ਰਹੇ ਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ ਜੀ।